ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਗੁਰਪ੍ਰੀਤ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਨਾਂਗਲਾ ਜੀ।
ਕੀ ਮਾਮਲਾ ਹੋਇਆ ਅੱਜ? ਕੀ ਡੈਥ ਹੋ ਗਈ? ਕਿਹਦੀ ਕੀ ਗੱਲਬਾਤ, ਕਤਲ ਹੋਇਆ ਜੀ?
ਹਾਂਜੀ ਬਾਈ ਜੀ, ਕਤਲ ਹੋਇਆ, ਮੇਰੇ ਡੈਡੀ ਦੀ ਮੌਤ ਹੋ ਗਈ, ਮੌਕੇ ਤੇ ਹੀ ਹੋ ਗਈ ਸੀਗੀ। ਤੇ ਤਕਸੀਮ ਦਾ ਜ਼ਮੀਨ ਦਾ ਰੌਲਾ ਹੈਗਾ, ਖਾਲ ਪਹੀ ਨਹੀਂ ਛੱਡਦੇ। ਤਕਸੀਮ ਹੋਈ ਹੈ 17 ਸਾਲਾਂ ਬਾਅਦ ਤੇ ਇੰਤਕਾਲ ਵਗੈਰਾ ਹੋ ਗਿਆ, ਠੱਡੇ ਲੱਗ ਗਏ। ਤੇ ਉਸ ਤੋਂ ਬਾਅਦ ਹੁਣ ਖਾਲ ਪਹੀ ਦਾ ਰੌਲਾ ਹੈਗਾ। ਮੇਰੀ ਐਸਐਸਪੀ ਸਾਹਿਬ ਦੇ 10 ਜੁਲਾਈ ਦੀ ਦਰਖਾਸਤ ਦਿੱਤੀ ਹੋਈ ਸੀ, ਸਿੰਘੋ ਚੌਂਕੀ 'ਚ ਆਈ ਹੋਈ ਸੀਗੀ ਤੇ ਆਪਣੇ ਉੱਥੇ ਸਿੰਘੋ ਚੌਂਕੀ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਉਲਟਾ ਮੈਨੂੰ ਸੱਦ ਕੇ ਇਹ ਕਹਿ ਰਹੇ ਸੀਗੇ ਵੀ ਤੂੰ ਆਪਦੇ ਬਿਆਨ ਲਿਖਿਆ ਜਾ, ਅਸੀਂ ਵਾਪਸ ਮੋੜਨੀ ਹੈ। ਤੇ ਉਸ ਤੋਂ ਬਾਅਦ ਅੱਜ ਸਵੇਰ 7:30 ਵਜੇ ਆਹ ਕੰਮ ਹੋ ਗਿਆ ਜੀ, ਡੈਡੀ ਦੀ ਮੌਤ ਹੋ ਗਈ। ਅਸੀਂ ਸਕੂਟਰੀ ਤੇ ਸੀਗੇ ਤੇ ਜਦੋਂ ਸਰਪੰਚ ਦੇ ਘਰੋਂ ਜਾ ਰਹੇ ਸੀ ਸੜਕ ਤੇ, ਤੇ ਅਸੀਂ ਸਕੂਟਰੀ ਤੋਂ ਡਿੱਗ ਪਏ, ਮੇਰੇ ਵੀ ਸਿਰ 'ਚ ਡਲਾ ਵੱਜਿਆ ਜੀ, ਪੱਥਰ ਸੀਗੇ ਬਾਜਰੀ ਦੇ ਜੀ।
ਕਿਹਨੇ ਮਾਰੇ?
ਇੱਕ ਤਾਂ ਅਵਤਾਰ ਸਿੰਘ ਸੀ ਜੀ।
ਤੇਰਾ ਚਾਚਾ ਲੱਗਦਾ ਹੈ?
ਨਹੀਂ, ਘਰਾਂ ਚੋਂ ਚਾਚੇ ਦਾ ਮੁੰਡਾ ਜੀ।
ਅੱਛਾ।
ਇੱਕ ਜਸਪ੍ਰੀਤ ਸਿੰਘ ਸੀ, ਇੱਕ ਮੇਰਾ ਤਾਇਆ ਸੀ ਬਲਦੇਵ ਸਿੰਘ।
ਸਕਾ ਭਰਾ?
ਸਕਾ ਤਾਇਆ ਜੀ। ਤੇ ਇੱਕ ਸੀਗੀ ਬਲਦੇਵ ਸਿੰਘ ਦੇ ਘਰੋਂ ਮੇਰੀ ਮਾਸੀ ਜੀ, ਗੁਰਮੀਤ ਕੌਰ ਜੀ।
ਇਹਨਾਂ ਨੇ ਪੱਥਰ ਮਾਰੇ?
ਪੱਥਰ ਮਾਰੇ ਜੀ।
ਜਿਹਦੇ ਨਾਲ ਕਿਹਦੀ ਮੌਤ ਹੋਈ?
ਮੇਰੇ ਡੈਡੀ ਦੀ ਮੌਤ ਹੋ ਗਈ, ਮੇਜਰ ਸਿੰਘ ਦੀ ਜੀ।
ਮੇਜਰ ਸਿੰਘ ਦੀ।
ਹਾਂਜੀ।
ਤੇ ਹੁਣ ਮੰਗ ਕੀ ਕਰਦੇ ਹੋ?
ਮੈਂ ਮੰਗ ਇਹੀ ਕਰਦਾ ਜੀ, ਦੋਸ਼ੀਆਂ ਨੂੰ ਫੜ ਕੇ ਛੇਤੀ ਤੋਂ ਛੇਤੀ ਇਨਸਾਫ ਦਿਵਾਇਆ ਜਾਵੇ ਤੇ ਅਸੀਂ ਉਨਾ ਚਿਰ ਕੋਈ, ਜਿੰਨਾ ਚਿਰ ਕੋਈ ਕਾਰਵਾਈ ਨਹੀਂ ਹੁੰਦੀ, ਦੋਸ਼ੀ ਫੜੇ ਨਹੀਂ ਜਾਂਦੇ, ਅਸੀਂ ਉਨਾ ਚਿਰ ਕੋਈ ਸੰਸਕਾਰ ਨਹੀਂ ਕਰਾਂਗੇ।
ਅੱਛਾ, ਤੇ ਇਹ ਮਤਲਬ ਕਿੰਨੀ ਜ਼ਮੀਨ ਦਾ ਰੌਲਾ ਸੀਗਾ?
ਇਹ ਸਾਡੀ 395 ਕਨਾਲਾਂ ਮੇਰੇ ਤਿੰਨ ਦਾਦੇ ਹੋਰਿਆਂ ਦੀ ਜ਼ਮੀਨ ਸੀਗੀ ਜੀ, ਉਹਦੀ ਤਕਸੀਮ ਹੋਈ ਹੈ ਜੀ। ਉਹਦੇ 'ਚ ਸਾਨੂੰ ਸਾਰਿਆਂ ਨੂੰ ਖਾਲ ਪਈਆਂ ਲੱਗੀਆਂ ਜੀ।
ਤੇ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਸੀ ਕਰਦੀ?
ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। 10 ਜੁਲਾਈ ਦੀ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਹੋਈ ਸੀਗੀ ਜੀ।
ਜੇ ਕਾਰਵਾਈ ਕਰਦੀ ਤਾਂ ਇਹ ਬਚਾਅ ਹੋ ਸਕਦਾ ਸੀ?
ਬਚਾਅ ਹੋ ਸਕਦਾ ਸੀ ਜੀ। ਮੈਨੂੰ ਚੌਂਕੀ 'ਚ ਸੱਦ ਲਿਆ ਸੀਗਾ, ਪੰਚਾਇਤ ਵੀ ਨਾਲ ਸੀ ਮੇਰੇ। ਇੱਕ ਵਾਰੀ ਸੱਦ ਕੇ ਚੌਂਕੀ 'ਚ ਜੀ, ਆਪਣੇ ਗਮਦੂਰ ਸਿੰਘ ਏਐਸਆਈ ਹੈ ਜੀ, ਉਹਨਾਂ ਨੇ ਸੱਦ ਕੇ ਸਾਨੂੰ ਆਪ ਕਹਿੰਦੇ ਅਸੀਂ ਦੋਸ਼ੀ ਫੜ ਰੱਖੇ ਆ, ਅਸੀਂ ਮੈਡੀਕਲ ਕਰਾ ਕੇ ਜੇਲ੍ਹ ਛੱਡਣੇ ਆ, ਆਪ ਉੱਠ ਕੇ ਵਗ ਗਏ ਜੀ।
ਹਾਂ।
ਤੇ ਮੈਥੋਂ ਕੁਛ ਰਿਸ਼ਵਤ ਵੀ ਲੈਤੀ ਹੋਈ ਹੈ ਜੀ ਸਿੰਘੋ ਚੌਂਕੀ ਏਐਸਆਈ ਨੇ ਜੀ, ਤੇ ਪਰ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਮੇਰੇ ਤੇ ਰੋਜ਼ਾਨਾ ਡੇਲੀ ਮੇਰੇ ਕੋਲੇ ਫੋਨ ਕਾਲਾਂ ਪਈਆਂ ਜੀ, ਡੇਲੀ ਫੋਨ ਕਰਦਾ ਸੀਗਾ ਕਿ ਤੂੰ ਬਿਆਨ ਲਿਖਿਆ ਜਾ। ਇੱਕ ਦਿਨ ਮੈਂ ਤੇ ਇੱਕ ਸਾਡੇ ਪਿੰਡੋਂ ਮੈਂਬਰ ਵਗ ਗਏ ਸੀਗੇ ਜੀ, ਸਾਨੂੰ ਕਹਿੰਦਾ ਤੁਸੀਂ ਬਿਆਨ ਲਿਖਾਇਆ ਜੋ, ਉਹਨਾਂ ਨੂੰ ਮੈਂ ਸੱਦ ਲੈਣਾ, ਐਂ ਕਰ ਲੈਣਾ, ਅਸੀਂ ਵਾਪਸ ਮੋੜਨੀ, ਇੰਨੇ ਦਿਨ ਰੱਖ ਨਹੀਂ ਸਕਦੇ। ਫਿਰ ਮੈਨੂੰ ਪਰਸੋਂ ਤੇ ਕੱਲ ਵੀ ਸ਼ਾਮ, ਪਰਸੋਂ ਫੋਨ ਆਇਆ ਸ਼ਾਮ ਨੂੰ, ਕਹਿੰਦਾ ਮੈਂ ਘਰੇ ਆ ਕੇ ਬਿਆਨ ਲਿਖ ਕੇ ਲੈ ਜਾਂਦਾ।
ਇਹਦਾ ਮਤਲਬ ਭਰਾ ਨੇ ਭਰਾ ਹੀ ਮਾਰਿਆ ਇਹਦਾ?
ਹਾਂਜੀ, ਭਰਾ ਨੇ ਭਰਾ ਮਾਰਿਆ ਜੀ।
ਜ਼ਮੀਨ ਪਿੱਛੇ?
ਜ਼ਮੀਨ ਪਿੱਛੇ ਜੀ।
ਅੱਛਾ, ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜ ਕੇ ਸਜ਼ਾ ਦਿੱਤੀ ਜਾਵੇ ਤੇ ਉਹਨਾਂ ਚਿਰ ਅਸੀਂ ਕੋਈ ਸੰਸਕਾਰ ਨਹੀਂ ਕਰਾਂਗੇ।
ਹਾਂਜੀ ਸਰ, ਜੋ ਪਿੰਡ ਨੰਗਲੇ ਦੇ ਵਿੱਚ ਕੋਈ ਘਟਨਾ ਵਾਪਰੀ ਹੈ ਜ਼ਮੀਨ ਨੂੰ ਲੈ ਕੇ, ਕੀ ਮਸਲਾ ਹੋਇਆ ਸਰ?
ਅੱਜ ਸਵੇਰੇ ਪਿੰਡ ਕਰੀਬ 7:30 ਵਜੇ ਘਟਨਾ ਵਾਪਰੀ ਹੈ। ਕੋਈ ਜ਼ਮੀਨ ਦਾ ਇਹਨਾਂ ਤਕਸੀਮ ਦਾ ਰੌਲਾ ਸੀਗਾ ਦੋ ਧਿਰਾਂ ਦਾ, ਸਕੇ ਹੀ ਭਰਾ ਗਏ ਦੋਨੇ। ਉਹਨਾਂ ਦੇ ਵਿੱਚ ਜਦੋਂ ਇਹ ਸਰਪੰਚ ਦੇ ਘਰੋਂ ਆ ਰਹੇ ਸੀਗੇ ਤੇ ਦੌਰਾਨੇ ਰਾਹ ਦੇ ਵਿੱਚ ਆਉਂਦੇ ਹੋਏ ਇਹਨਾਂ ਦੇ ਵਿੱਚ ਆਪਸ ਵਿੱਚ ਤਕਰਾਰ ਹੋਈ ਹੈ। ਇਹਨਾਂ ਦੀ ਸਕੂਟਰੀ ਦੇ ਵਿੱਚ ਐਕਸੀਡੈਂਟ ਹੋਇਆ, ਥੱਲੇ ਡਿੱਗ ਪਈ। ਜਦੋਂ ਉਹਨਾਂ ਨੇ ਆਪਣਾ ਲੜਾਈ ਝਗੜਾ ਹੋ ਗਿਆ, ਥੱਲੇ ਡਿੱਗ ਪਈ ਸੀ ਸਕੂਟਰੀ। ਉਹਦੇ ਵਿੱਚ ਇੱਕ ਬੰਦੇ ਦੇ ਇੰਜਰਡ ਹੈ ਇੱਕ ਬੰਦਾ, ਇੱਕ ਬੰਦੇ ਦੇ ਡਿੱਗਣ ਸਾਰ ਉਹਦੀ ਮੌਤ ਹੋ ਗਈ ਸੀ। ਇਹਦੇ ਸੰਬੰਧ ਵਿੱਚ ਅਗੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਕਤਲ ਹੋਇਆ ਜਾਂ ਕਿਵੇਂ, ਕੀ ਮਸਲਾ ਹੈ?
ਇਹ ਹਜੇ ਤਫਤੀਸ਼ ਦਾ ਵਿਸ਼ਾ ਜੀ, ਜਿਹੜਾ ਕਤਲ ਹੋਇਆ ਇਹ ਕਰ ਰਹੇ ਹਾਂ ਇਹਦੇ ਸੰਬੰਧ ਵਿੱਚ ਕਾਰਵਾਈ, ਪਰ ਫਿਲਹਾਲ ਅਸੀਂ ਇਹਨਾਂ ਦੇ ਦੋਨੇ ਪਾਰਟੀਆਂ ਦੇ ਬਿਆਨ, ਇੱਕ ਪਾਰਟੀ ਦੇ ਬਿਆਨ ਮਜਰੂਰ ਦੇ ਲੈ ਰਹੇ ਹੈਗੇ, ਅਗੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਦੋਸ਼ੀਆਂ ਨੇ ਇਹ ਲੋਕ ਦੋਸ਼ ਲਾਇਆ ਸਿੰਘੋ ਚੌਂਕੀ ਤੇ ਕਿ ਸਾਡੀ ਕਾਰਵਾਈ ਨਹੀਂ ਕਰੀ, ਜੇ ਹੁੰਦਾ ਇਹ ਕਤਲ ਨਾ ਹੁੰਦਾ।
ਨਹੀਂ, ਉਹਨਾਂ ਕੋਲ ਇੱਕ ਦਰਖਾਸਤ ਪਹਿਲਾਂ ਪੈਂਡਿੰਗ ਜ਼ਰੂਰ ਸੀ, ਇਹਦੀ ਕਾਰਵਾਈ ਆਪਣਾ ਅਮਲ 'ਚ ਲਿਆਂਦੀ ਜਾ ਰਹੀ ਸੀਗੀ, ਇਹਦੀ ਆਪਣਾ ਪੜਤਾਲ ਕੀਤੀ ਜਾ ਰਹੀ ਸੀ ਦਰਖਾਸਤ ਦੀ। ਇਹਨਾਂ ਵਿੱਚ ਵੀ ਨਹੀਂ ਇਹ ਗੱਲ ਹੋ ਗਈ।
ਠੀਕ ਹੈ ਸਰ, ਕਾਰਵਾਈ ਕਰ ਰਹੇ ਸਰ।
ਕਾਰਵਾਈ ਕਰ ਰਹੇ ਹਾਂ।
ਕਤਲ ਹੋਇਆ ਹੈਗਾ ਪਿੰਡ ਨਗਲੇ, ਕੀ ਮਾਮਲਾ ਤੇ ਕੀ ਕਾਰਵਾਈ ਉਸ ਨੂੰ ਕੀਤੀ ਹੈ?
ਮਿਤੀ 3/8/25 ਨੂੰ ਇੰਸਪੈਕਟਰ ਯਾਦਵਿੰਦਰ ਸਿੰਘ, ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਨੂੰ ਇੱਕ ਸੂਚਨਾ ਮਸੂਲ ਹੋਈ ਸੀ ਕਿ ਗੁਰਪ੍ਰੀਤ ਸਿੰਘ ਸਨ of major Singh, ਜਿਹੜਾ ਉਹਦੇ ਸੱਟਾਂ ਲੱਗਣ ਕਾਰਨ ਉਹ ਦਾਖਲ ਹੋਇਆ ਹਸਪਤਾਲ, ਤੇ ਇੱਕ ਮੇਜਰ ਸਿੰਘ ਜਿਹੜਾ ਉਹਦਾ ਪਿਤਾ ਸੀਗਾ, ਉਹਦੀ ਜਿਹੜੀ ਡੈੱਡ ਬੋਡੀ ਉੱਥੇ ਮਸੂਲ ਹੋਈ ਹੈਗੀ ਹੈ, ਮੋਰਚਰੀ 'ਚ ਪਈ ਹੈ ਤੇ ਉਹਦੀ ਕਾਰਵਾਈ ਲਈ ਜਿਹੜਾ ਆਈਓ ਭੇਜਿਆ ਜਾਵੇ। ਜਿਹਦੇ ਤੇ ਕਾਰਵਾਈ ਕਰਦੇ ਹੋਏ ਇੰਸਪੈਕਟਰ ਯਾਦਵਿੰਦਰ ਸਿੰਘ ਆਪਣੇ ਸਟਾਫ ਦੇ ਨਾਲ ਮੌਕੇ ਤੇ ਪਹੁੰਚਿਆ ਸੀ, ਜਾ ਕੇ ਬਿਆਨ ਲਿਖੇ ਗੁਰਪ੍ਰੀਤ ਸਿੰਘ ਸਨ of major Singh ਦੇ, ਤੇ ਜਿਹਨੇ ਆਪਣੇ ਬਿਆਨਾਂ ਦੇ ਵਿੱਚ ਇਹ ਦਿਖਾਇਆ ਵੀ ਇਹਦਾ ਆਪਣੇ ਚਾਚੇ ਤਾਇਆਂ ਨਾਲ ਜਿਹੜਾ ਹੈਗਾ ਜ਼ਮੀਨ ਦੀ ਤਕਸੀਮ ਨੂੰ ਲੈ ਕੇ ਆਪਸ 'ਚ ਰੌਲਾ ਚੱਲਦਾ ਸੀਗਾ, ਜਿਹਦੇ ਕਰਕੇ ਕੱਲ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਝਗੜਾ ਹੋ ਗਿਆ ਤੇ ਇਹਨਾਂ ਦੇ ਜਿਹੜੇ ਹੈਗੇ ਆ ਇੱਕ ਦੂਜੇ ਦੇ ਰੋੜੇ ਚੱਲ ਪਏ, ਤੇ ਜਿਹਦੇ ਕਰਕੇ ਜਿਹੜਾ ਉਹਨਾਂ ਨੇ ਦੂਸਰੀ ਪਾਰਟੀ ਦੇ ਬਲਦੇਵ ਸਿੰਘ, ਗੁਰਮੀਤ ਕੌਰ, ਅਵਤਾਰ ਸਿੰਘ ਤੇ ਜਸਪ੍ਰੀਤ ਸਿੰਘ ਨੇ ਰੋੜੇ ਚਲਾਣੇ ਸ਼ੁਰੂ ਕਰਤੇ, ਤਾਂ ਉਹਦੇ ਚੋਂ ਇੱਕ ਰੋੜਾ ਇਹਦੇ ਗੁਰਮੀਤ ਸਿੰਘ ਦੇ ਮਾਰਿਆ ਤੇ ਜਿਹਦੇ ਨਾਲ ਇਹ ਥੱਲੇ ਡਿੱਗ ਪਏ ਦੋਨੋਂ ਪਿਓ ਪੁੱਤ, ਤੇ ਜਿਹਦੇ ਨਾਲ ਇਹਦੇ ਬਜ਼ੁਰਗ ਫਾਦਰ ਦੀ, ਜਿਹਦੀ ਉਮਰ 65 ਸਾਲ ਦੇ ਕਰੀਬ ਹੈ, ਉਹਦੀ ਜਿਹੜੀ ਮੌਤ ਹੋ ਗਈ।
ਤੇ ਕਿੰਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਤੇ ਹੁਣ ਵੀ ਅਰੈਸਟ ਕੀਤੀ ਹੈ?
ਇਹ ਚਾਰ ਵਿਅਕਤੀਆਂ ਦੇ ਖਿਲਾਫ ਅਸੀਂ ਹਾਲੇ ਪਰਚਾ ਦਰਜ ਕੀਤਾ ਹੈ ਤੇ ਬਿਆਨਾਂ ਦੇ ਗੁਰਪ੍ਰੀਤ ਸਿੰਘ ਦੇ, ਜਿਹਦੇ ਚੋਂ ਬਲਦੇਵ ਸਿੰਘ ਉਰਫ ਕਾਕਾ ਸਨ of Mukhtiar Singh ਨਗਲੇ ਦਾ, ਗੁਰਮੀਤ ਕੌਰ ਜਿਹੜੀ ਇਹਦੀ ਵਾਈਫ ਹੈ, ਤੇ ਅਵਤਾਰ ਸਿੰਘ ਹੈ ਐਲੀਅਸ ਸੂਬਾ ਸਨ of Gurcharan Singh, ਇਹ ਵੀ ਨਗਲੇ ਦਾ ਹੈ, ਤੇ ਇੱਕ ਜਸਪ੍ਰੀਤ ਸਿੰਘ ਨਾਥਾ, ਇਹ ਸਨ of Nachhattar Singh, ਇਹ ਵੀ ਨਗਲੇ ਦਾ ਹੈ। ਇਹਦੇ ਵਿੱਚੋਂ ਅਸੀਂ ਗੁਰਮੀਤ ਕੌਰ ਵਾਈਫ ਆਫ ਬਲਦੇਵ ਸਿੰਘ ਨੂੰ ਜਿਹੜਾ ਹੈਗਾ ਉਹ ਅਰੈਸਟ ਕਰ ਲਿਆ ਤੇ ਛੇਤੀ ਹੀ ਦੂਜੇ ਦੋਸ਼ੀਆਂ ਨੂੰ ਵੀ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਏਗਾ।
ਇਹ ਵਿਵਾਦ ਜ਼ਮੀਨ ਦਾ ਹੀ ਸਰ ਇਹਨਾਂ ਦਾ ਸਾਰਾ?
ਹਾਂ, ਇਹਨਾਂ ਦੀ ਤਕਸੀਮ ਦਾ ਸੀਗਾ ਵਿਵਾਦ ਜਿਹੜਾ ਹੈਗਾ, ਉਹਨੂੰ ਲੈ ਕੇ ਜਿਹੜਾ ਸਾਰਾ ਜਿਹੜਾ ਝਗੜਾ।